ਹੋ ਸਕਦਾ ਤੁਸੀਂ ਚੰਗੇ ਹੋਣ ਦੇ ਲਈ ਪ੍ਰਭੂ ਦੇ ਕੋਲ ਆਏ ਸੀ, ਹੋ ਸਕਦਾ ਤੁਸੀਂ ਕਿਸੇ ਬਰਕਤ ਲੈਣ ਦੇ ਲਈ ਪ੍ਰਭੂ ਦੇ ਕੋਲ ਆਏ ਸੀ, ਸਟਿਲ ਅਜੇ ਤੱਕ ਉਹ ਤੁਹਾਡਾ ਸੋਲਵ ਨਹੀਂ ਹੋਇਆ। ਲੇਕਿਨ ਤੁਹਾਨੂੰ ਇੱਕ ਗੱਲ ਪਤਾ ਲੱਗੀ ਕਿ ਯੀਸ਼ੂ ਮਸੀਹ ਤੋਂ ਸਿਵਾਏ ਹੋਰ ਕੋਈ ਮੁਕਤੀਦਾਤਾ ਹੈ ਨਹੀਂ, ਹੋਰ ਕੋਈ ਜੀਵਿਤ ਪਰਮੇਸ਼ਵਰ ਹੈ ਨਹੀਂ ਹੈ। ਤੇ ਤੁਹਾਡੇ ਲਈ ਇਹੀ ਗੱਲ ਕਾਫੀ ਹੋਣੀ ਚਾਹੀਦੀ ਹੈ। ਪ੍ਰਾਰਥਨਾ ਦੇ ਵਿੱਚ ਵਧਣਾ ਆ, ਸਮਰਪਣ ਕਰਨਾ, ਪਰਮੇਸ਼ਰ ਡੈਡੀਕੇਸ਼ਨ ਦੇ ਵਿੱਚ ਵਧਣਾ ਵਾ, ਡੈਡੀਕੇਟ ਕਰ ਦੇਣਾ ਆਪਣੇ ਆਪ ਨੂੰ ਖੁਦਾ ਦੇ ਲਈ। ਜਦੋਂ ਤੁਸੀਂ ਇਦਾਂ ਚੱਲੋਗੇ ਪਰਮੇਸ਼ਵਰ ਨੂੰ ਯੂਜ਼ ਕੀਤੇ ਬਿਨਾ, ਬਹੁਤ ਵਾਰੀ ਹੁੰਦਾ ਕਿ ਪ੍ਰਭੂ ਮੇਰਾ ਆਹ ਕੰਮ ਕਰੇਗਾ ਜਾਂ ਉਹ ਕੰਮ ਕਰੇਗਾ। ਅਗਰ ਤੁਹਾਡੇ ਇੱਛਾ ਅਨੁਸਾਰ ਨਹੀਂ ਵੀ ਹੋ ਰਿਹਾ, ਚੱਲਦੇ ਜਾਣਾ, ਕਿਉਂਕਿ ਮਸੀਹ ਵਿੱਚ ਕੀਤੀ ਤੁਹਾਡੀ ਮਿਹਨਤ ਕਦੇ ਵੀ ਵਿਅਰਥ ਨਹੀਂ ਹੈ। ਆਮੀਨ। ਅੱਜ ਤੁਹਾਨੂੰ ਰਿਜ਼ਲਟ ਨਹੀਂ ਦਿਖੇਗਾ, ਅੱਜ ਤੁਹਾਨੂੰ ਬਦਲਾਵ ਨਹੀਂ ਦਿਖੇਗਾ, ਲੇਕਿਨ ਜਦੋਂ ਚੱਲਦੇ ਜਾਵੋਗੇ, ਚੱਲਦੇ ਜਾਵੋਗੇ, ਚੱਲਦੇ ਜਾਵੋਗੇ, ਜਦੋਂ ਤੁਹਾਡਾ ਮਨ, ਤੁਹਾਡੀ ਬੁੱਧੀ ਕਹਿਣ ਲੱਗ ਪਵੇਗੀ ਕਿ ਜਿਹੜੇ ਕੰਮ ਦੇ ਲਈ ਮੈਂ ਆਇਆ ਸੀ ਉਹ ਤਾਂ ਹਜੇ ਤੱਕ ਹੋਇਆ ਹੀ ਨਹੀਂ, ਪਰ ਤੁਸੀਂ ਫਿਰ ਵੀ ਕਹੋਗੇ ਕਿ ਇਹ ਪਰਮੇਸ਼ਵਰ ਹੀ ਸੱਚਾ ਪਰਮੇਸ਼ਵਰ ਆ ਤੇ ਇਹ ਹੀ ਪਰਮੇਸ਼ਵਰ ਮੇਰਾ ਪਰਮੇਸ਼ਵਰ ਹੈ। ਹਾਲੇਲੂਇਆ। ਉਹਦੀ ਸੇਵਾ ਦੇ ਵਿੱਚ ਲੱਗੇ ਰਹੋਗੇ, ਪ੍ਰਾਰਥਨਾ ਦੇ ਵਿੱਚ ਬਣੇ ਰਹੋਗੇ, ਤੁਸੀਂ ਦੇਖੋਗੇ ਇੱਕ ਦਿਨ ਪਰਮੇਸ਼ਵਰ ਤੁਹਾਡੇ ਹਰ ਸਵਾਲ ਦਾ ਜਵਾਬ ਦੇ ਦੇਵੇਗਾ, ਤੁਹਾਡੀ ਹਰ ਪ੍ਰਾਰਥਨਾ ਦਾ ਉੱਤਰ ਦੇ ਦੇਵੇਗਾ। ਆਮੀਨ।